ਇੱਕੀ ਇੱਕੀ ਸੂਟ ਆਪਾਂ ਆਮ ਵੀ ਨਹੀਂ ਪ੍ਰੋਵਾਈਡ ਕਰਵਾ ਪਾਉਂਦੇ।
ਬਹੁਤ ਗਰੀਬ ਲੋਕ ਨੇ, ਮਤਲਬ ਉਹ ਨਹੀਂ ਇਹ ਚੀਜ਼ ਨੂੰ ਉਹ ਕਰ ਸਕਦੇ।
ਤੇ ਵਧੀਆ ਸਾਡੀ ਫੋਟੋਗ੍ਰਾਫੀ ਹੋਵੇ, ਲੇਕਿਨ ਕੁਛ ਘਰੇਲੂ ਕਾਰਨਾਂ ਕਰਕੇ ਉਹਨਾਂ ਦੀ ਇਹ ਇੱਛਾ ਪੂਰੀ ਨਹੀਂ ਹੋਈ।
ਇਹ ਹਰ ਸਾਲ ਤਿੰਨ ਵਿਆਹ ਕਰਦੇ ਨੇ। ਇੱਕ ਵਿਆਹ ਕਰਕੇ ਬੰਦਾ ਹਿੱਲ ਜਾਂਦਾ ਤੇ ਤਿੰਨ ਵਿਆਹ ਕਰਦੇ ਨੇ।
ਅਸੀਂ ਉਹ ਸੁਵਿਧਾਵਾਂ ਦੇਣ ਦੀ ਕੋਸ਼ਿਸ਼ ਕਰਦੇ ਹੈ ਵੀ ਤਾਂ ਕਿ ਉਹਨਾਂ ਦੇ ਮਨ ਦੇ ਵਿੱਚ ਕੋਈ ਇਹ ਨਾ ਰਹੇ ਵੀ ਮੇਰਾ ਵਿਆਹ ਵੀ ਹੋਇਆ ਤੇ ਕੋਈ ਫੰਕਸ਼ਨ ਵੀ ਨਹੀਂ ਹੋਇਆ ਹੈਗਾ।
ਇਹਨਾਂ ਦੀ ਬਾਹਲੀ ਵੱਡੀ ਐਫਰਟ ਹੈ ਵੀ ਐਡਾ ਵੱਡਾ ਇਹ ਪ੍ਰੋਗਰਾਮ ਕਰਨਾ।
ਅਸੀਂ ਸਮਾਜ ਨੂੰ ਜੋ ਦੇ ਸਕਦੇ ਹਾਂ, ਸਾਨੂੰ ਸੇਵਾ ਕਰਨੀ ਚਾਹੀਦੀ ਆ।
ਸਤਿ ਸ਼੍ਰੀ ਅਕਾਲ ਜੀ, punjabi daak 5 ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੂਜਾ ਧਾਲੀਵਾਲ ਸਵਾਗਤ ਕਰਦੀ ਹਾਂ। ਅੱਜ ਆਪਾਂ ਪਹੁੰਚੇ ਸੀ ਪਟਿਆਲਾ ਨਾਭਾ ਰੋਡ ਤੇ ਲక్ష్ਮੀ ਫਾਰਮ, ਜਿੱਥੇ ਕਿ ਗਰੀਬ ਧੀਆਂ ਦੇ ਵਿਆਹ ਕੀਤੇ ਜਾ ਰਹੇ ਨੇ। ਇਹ ਵਿਆਹ ਦਾ ਦਿਨ ਨਹੀਂ ਹੈ, ਇਹ ਉਹਨਾਂ ਦੀ ਨਵੀਂ ਜ਼ਿੰਦਗੀ, ਉਹਨਾਂ ਦੀ ਖੁਸ਼ੀਆਂ ਦਾ ਦਿਨ ਹੈ। ਆਪਾਂ ਉਹਨਾਂ ਦੀ ਖੁਸ਼ੀ 'ਚ ਸ਼ਾਮਿਲ ਹੁੰਨੇ ਆ ਤੇ ਅ, ਲੋਕਾਂ ਨਾਲ ਗੱਲਬਾਤ ਕਰਦੇ ਆ ਤੇ ਜਿਨ੍ਹਾਂ ਨੇ ਇਹ ਸਮਾਗਮ ਕਰਵਾਇਆ ਉਹਨਾਂ ਨਾਲ ਗੱਲਬਾਤ ਕਰਦੇ ਆ। ਆਜੋ ਫਿਰ। ਬਹੁਤ ਹੀ ਸੋਹਣਾ ਉਪਰਾਲਾ ਰਾਸ਼ਟਰੀ ਕਲਾ ਮੰਚ ਵੱਲੋਂ, ਉਹਨਾਂ ਦੇ ਜਿਹੜੇ ਓਨਰ ਨੇ ਗੁਪਤਾ ਸਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ। ਸਰ, ਪਹਿਲੇ ਤੇ ਜਿਹੜਾ ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ ਉਹਦੇ ਲਈ ਬਹੁਤ ਬਹੁਤ ਵਧਾਈਆਂ, ਤੇ ਸਾਡੀ ਆਡੀਅੰਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਰਾਸ਼ਟਰੀ ਜੋਤੀ ਕਲਾ ਮੰਚ ਵੱਲੋਂ ਹਰ ਸਾਲ ਜਨਵਰੀ ਦੇ ਪਹਿਲੇ ਹਫ਼ਤੇ 'ਚ ਗ- ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕੀ- ਕੀਤੇ ਜਾਂਦੇ ਆ। ਤੁਸੀਂ ਜਿਵੇਂ ਅੰਦਰ ਦੇਖ ਆਏ ਹੋ, ਪੂਰਾ ਇੰਤਜ਼ਾਮ ਚਾਹ ਪਾਣੀ ਦਾ ਪੂਰਾ ਉਹਨਾਂ ਦਾ ਜੈਮਾਲਾ ਦਾ ਹੋ ਚੁੱਕੀ ਹੈ, ਔਰ ਉਹਨਾਂ ਨੂੰ ਜਿਹੜਾ ਸਮਾਨ ਦੇਣਾ ਹੈ, ਹਰ ਤਰ੍ਹਾਂ ਦਾ ਸਮਾਨ ਉਹਦੇ ਅੰਦਰ ਹੈ, ਚਾਹੇ ਉਹ ਡਬਲ ਬੈੱਡ ਹੋਣ, ਚਾਹੇ ਅਲਮਾਰੀ ਹੋਵੇ, ਚਾਹੇ ਸਿਲਾਈ ਮਸ਼ੀਨ ਹੋਵੇ, ਤਰ੍ਹਾਂ ਤਰ੍ਹਾਂ ਦੇ ਬਰਤਨ, ਕੁਰਸੀਆਂ, ਮੇਜ਼, ਕੁੱਕਰ, ਸਾਰਾ ਕੁਝ ਉਹਨਾਂ ਨੂੰ ਦਿੱਤਾ ਜਾਂਦਾ ਹੈ। ਸਮਾਜ ਦੇ ਅਲੱਗ-ਅਲੱਗ ਤਰ੍ਹਾਂ ਦੇ ਸਮਾਜ ਸੇਵਕਾਂ ਵੱਲੋਂ ਹਰ ਸਾਰਾ ਸਮਾਨ ਪ੍ਰੋਵਾਈਡ ਕਰਾਇਆ ਜਾਂਦਾ ਹੈ। ਇੱਕੀ ਇੱਕੀ ਸੂਟ ਆਪਾਂ ਆਮ ਵੀ ਨਹੀਂ ਪ੍ਰੋਵਾਈਡ ਕਰਵਾ ਪਾਉਂਦੇ, ਇੱਕੀ ਇੱਕੀ ਸੂਟ ਹਰ ਇੱਕ ਨੂੰ ਦਿੱਤੇ ਜਾ ਰਹੇ ਹੈ। ਇਸ ਤੋਂ ਇਲਾਵਾ ਉਹਨਾਂ ਦੇ ਮੇਕਅਪ ਦਾ ਇੰਤਜ਼ਾਮ ਕੁ- ਇੱਥੇ ਇੱਥੇ ਰੱਖਿਆ ਹੋਇਆ ਹੈ। ਉਹ ਕੁੜੀਆਂ ਆਉਂਦੀਆਂ, ਉਹਨਾਂ ਦਾ ਮੇਕਅਪ ਵੀ ਇੱਥੇ ਹੀ ਕੀਤਾ ਜਾਂਦਾ ਹੈ। ਔਰ ਹਰ ਸਾਲ ਇਹ ਕੰਮ ਰਾਸ਼ਟਰੀ ਜੋਤੀ ਕਲਾ ਮੰਚ ਵੱਲੋਂ ਰਕੇਸ਼ ਠਾਕੁਰ ਜੀ ਦੀ ਅਗਵਾਈ ਵਿੱਚ ਸੁਚੱਜੇ ਢੰਗ ਨਾਲ ਕੀਤਾ ਜਾਂਦਾ ਹੈ। ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਤਿਉਹਾਰ, ਜਿਵੇਂ ਮਹਿਲਾ ਦਿਵਸ ਤੇ ਮਹਿਲਾਵਾਂ ਨੂੰ ਸਮਾਪਤ ਕਰ ਅਹ ਸਮਾ- ਸਨਮਾਨਿਤ ਕਰਨਾ ਤੇ ਗੌਰਵ ਸਨਮਾਨ ਪੁਰਸ਼ਾਂ ਨੂੰ ਦੇਣਾ, ਕੁੜੀਆਂ ਕੁੜੀਆਂ ਦੀ ਲੋਹੜੀ ਮਨਾਉਣਾ, ਛੱਬੀ ਜਨਵਰੀ, ਪੰਦਰਾਂ ਅਗਸਤ ਝੰਡਾ ਲਹਿਰਾਣਾ ਪਿੰਗਲਵਾੜੇ 'ਚ, ਇਹ ਸਾਰੇ ਕੰਮ ਸਮਾਜ ਸੇਵਾ ਦੇ ਰਾਸ਼ਟਰੀ ਜੋਤੀ ਕਲਾ ਮੰਚ ਵੱਲੋਂ ਸਭ ਦੇ ਸਹਿਯੋਗ ਦੇ ਨਾਲ ਕੀਤੇ ਜਾਂਦੇ ਹੈ।
ਓਕੇ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ, ਕਿਉਂਕਿ ਇਹ ਜਿਹੜੇ ਗਰੀਬ ਕੁੜੀਆਂ ਦੇ ਵਿਆਹ ਹੋ ਰਹੇ ਨੇ, ਕਿ ਤੁਸੀਂ ਇੱਕ ਪਿਤਾ ਦਾ ਜਿਹੜਾ ਰੋਲ ਅਦਾ ਕਰ ਰਹੇ ਹੋ ਤੇ ਸਾਡੀ ਜਿਹੜੀ ਦਰਸ਼ਕ ਸਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਿਣਾ ਚਾਹੂੰਗਾ ਜੀ, ਕਿਉਂਕਿ ਬਹੁਤ ਗਰੀਬ ਲੋਕ ਨੇ, ਮਤਲਬ ਉਹ ਨਹੀਂ ਇਹ ਚੀਜ਼ ਨੂੰ ਉਹ ਕਰ ਸਕਦੇ, ਪੈਸਾ ਨਹੀਂ ਖਰਚ ਸਕਦੇ, ਤਾਂ ਇੱਕ ਮਤਲਬ ਸਾਰੀ ਸਮਾਜ ਦੇ ਵਿੱਚ ਲੋਕਾਂ ਦੇ ਨਾਲ, ਮਤਲਬ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਇਹ ਮਿਲ ਜਾਂਦਾ ਹੈ ਅਤੇ ਉਹਨਾਂ ਦੇ ਆਪ ਆਪਣੀ ਸੁਖੀ ਸ ਜ਼ਿੰਦਗੀ ਬਾਅਦ 'ਚੋਂ ਜੀਂਦੇ ਨੇ, ਅਤੇ ਇਹ ਬਹੁਤ ਵਧੀਆ ਉਪਰਾਲਾ ਮਤਲਬ ਕੀਤਾ ਜਾ ਰਿਹਾ।
ਸਰ, ਇਹ ਜਿਹੜੇ ਗਰੀਬ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਨੇ, ਬਹੁਤ ਸੋਹਣਾ ਉਪਰਾਲਾ, ਪਹਿਲੇ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੇ ਇਹ ਉਪਰਾਲੇ ਦੇ ਵਿੱਚ ਤੁਹਾਡਾ ਕੀ ਯੋਗਦਾਨ ਹੈ?
ਹਾਂਜੀ, ਮੈਂ ਵੀਰ ਚੰਦ ਖੁਰਮੀ, ਐਮ ਡੀ ਭਾਂਦਰਾ ਜੁੱਲਰ, ਇਸ ਸੰਸਥਾ ਨਾਲ ਬਹੁਤ ਪੁਰਾਣਾ ਜੁੜਿਆ ਹੋਇਆ ਹਾਂ ਅਤੇ ਇਸ ਸੰਸਥਾ ਦਾ ਇਹੀ ਕੰਮ ਹੈ ਵੀ ਕੁਛ ਗਰੀਬ ਲੋਕ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਇੱਛਾ ਰੱਖਦੇ ਨੇ ਲੇਕਿਨ ਉਸ ਨੂੰ ਨੇਪਰੇ ਨਹੀਂ ਚਾੜ੍ਹ ਸਕਦੇ, ਅਤੇ ਅਸੀਂ ਉਹਨਾਂ ਨਾਲ ਤੱਕ ਅਪਰੋਚ ਕਰਕੇ ਉਹਨਾਂ ਪਰਿਵਾਰਾਂ ਨਾਲ ਜੁੜ ਕੇ ਅਜਿਹੇ ਪ੍ਰੋਗਰਾਮ ਲਿਖਦੇ ਹਾਂ, ਜਿਸ ਤਰ੍ਹਾਂ ਕਿ ਅੱਜ ਕੁੜੀਆਂ ਦਾ ਵਿਆਹ ਹੋ ਰਿਹਾ ਹੈ।
ਜੀ। ਹਾਂਜੀ।
ਇਹ ਹਰੇਕ ਬੱਚੇ ਦੀ ਕਾਮਨਾ ਹੁੰਦੀ ਹੈ, ਮਨ ਦੀ ਇੱਛਾ ਹੁੰਦੀ ਹੈ ਵੀ ਸਾਡਾ ਵੀ ਵਿਆਹ ਅੱਛੇ ਪੈਲਸ 'ਚ ਹੋਵੇ ਅਤੇ ਧੂਮ ਧਾਮ ਨਾਲ ਹੋਵੇ ਅਤੇ ਵਧੀਆ ਸਾਡੀ ਫੋਟੋਗ੍ਰਾਫੀ ਹੋਵੇ, ਲੇਕਿਨ ਕੁਛ ਘਰੇਲੂ ਕਾਰਨਾਂ ਕਰਕੇ ਉਹਨਾਂ ਦੀ ਇਹ ਇੱਛਾ ਪੂਰੀ ਨਹੀਂ ਹੁੰਦੀ।
ਜੀ। ਜੀ। ਹਾਂਜੀ।
ਪਰ ਅਜਿਹੀਆਂ ਸੰਸਥਾਵਾਂ, ਜਿਹਦੇ ਵਿੱਚ ਰਾਸ਼ਟਰੀ ਜੋ ਜੋਤੀ ਕਲਾ ਮੰਚ ਵੀ ਇਹ ਇੱਕ ਸਾਡੀ ਸੰਸਥਾ ਹੈ, ਅਜਿਹੇ ਕੰਮ ਕਰਨ ਦਾ ਉਪਰਾਲਾ ਰੱਖਦੀ ਹੈ ਅਤੇ ਇਹਦੇ ਵਿੱਚ ਸਾਡੇ ਨਾਲ ਬਹੁਤ ਦਾਨੀ ਸੱਜਣ ਬੜੇ ਜੁੜੇ ਹੋਏ ਹਨ। ਜਿਸ ਤਰ੍ਹਾਂ ਕਿ ਸਾਡੇ ਇਹ ਲਕਸ਼ਮੀ ਫਾਰਮ ਹਾਊਸ ਦੇ ਮਾਲਕ ਨੇ, ਉਹ ਪੰਜਾਂ ਸਾਲਾਂ ਤੋਂ ਸਾਡੇ ਕੋਲੋਂ ਕੋਈ ਪੈਸਾ ਨਹੀਂ ਲੈ ਰਹੇ, ਸਾਨੂੰ ਇਹ ਫਰੀ ਪ੍ਰਦਾਨ ਕਰਦੇ ਨੇ। ਅਤੇ ਇਸ ਤਰ੍ਹਾਂ ਸਾਡੇ ਕੋਲ ਕੈਟਰਿੰਗ ਵਾਲੇ ਵੀ ਨੇ ਭੂਸ਼ਣ ਜੀ, ਹੋਰ ਮਤਲਬ ਕਾਫੀ ਸਾਨੂੰ ਸਹਿਯੋਗ ਮਿਲਦਾ ਹੈ ਅਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ ਵੀ ਜਦੋਂ ਸਾਲ ਦੀ ਸ਼ੁਰੂਆਤ ਕਰਦੇ ਹਾਂ ਤਾਂ ਅਸੀਂ ਇਸ ਪ੍ਰੋਗਰਾਮ ਤੋਂ ਹੀ ਸ਼ੁਰੂਆਤ ਕਰਦੇ ਹਾਂ।
ਅ, ਬਹੁਤ ਸੋਹਣੀ ਸ਼ੁਰੂਆਤ ਹੈ ਜਿਹੜੀ ਤੁਸੀਂ ਕਰਦੇ ਹੋ। ਇੱਕ ਕਹਿ ਦਿਓ ਕਿ ਗਰੀਬਾਂ ਦੇ ਲਈ ਹੈ ਨਾ ਅ, ਮਸੀਹਾ ਬਣ ਕੇ ਤੁਸੀਂ ਖੜ੍ਹਦੇ ਹੋ ਤੇ ਅ, ਇਹ ਇੱਦਾਂ ਦੇ ਉਪਰਾਲੇ ਮੈਨੂੰ ਲੱਗਦਾ ਕਿ ਕਰਨੇ ਚਾਹੀਦੇ ਨੇ, ਕਿਉਂਕਿ ਜਿਹੜੀਆਂ ਧੀਆਂ ਦੇ ਸੁਪਨੇ ਰਹਿ ਜਾਂਦੇ ਨੇ ਤੇ ਉਹਨਾਂ ਨੂੰ ਸੁਪਨਿਆਂ ਨੂੰ ਪੂਰਾ ਕਰਨਾ ਚਾਹੀਦਾ। ਜੇਕਰ ਸਾਡੇ ਦਰਸ਼ਕ ਦੇਖ ਰਹੇ ਨੇ, ਕੋਈ ਵੀ ਦਾਨੀ ਸੱਜਣ ਅ, ਇਹਨਾਂ ਨਾਲ ਜੁੜਨਾ ਚਾਹੁੰਦਾ ਹੈ ਤਾਂ ਪਲੀਜ਼ ਇਹਨਾਂ ਨੂੰ ਕੰਟੈਕਟ ਕਰਨਾ।
Thank you ਜੀ, ਬਹੁਤ ਬਹੁਤ ਤੁਹਾਡਾ ਵੀ ਬੜਾ ਧੰਨਵਾਦ, ਕਿਉਂਕਿ ਤੁਸੀਂ ਸਾਡੀ ਆਵਾਜ਼ ਬੁਲੰਦ ਕਰਕੇ ਤੁਸੀਂ ਪੂਰੀ ਖਲਕਤ ਨੂੰ ਸੁਣਾਓਗੇ ਤਾਂ ਉਹਨਾਂ ਦੇ ਵਿੱਚ ਵੀ ਸੇਵਾ ਭਾਵਨਾ ਦਾ ਜਜ਼ਬਾ ਜ਼ਰੂਰ ਉੱਠੇਗਾ।
ਜੀ। ਜੀ ਜੀ।
ਸੋ ਅਸੀਂ D five channel ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇਹ ਸੁਨੇਹਾ ਹਰ ਹਰ ਇੱਕ ਇੱਕ ਬੰਦੇ ਤੱਕ ਪਹੁੰਚਾਉਣਾ ਹੈ। ਉਹਦੇ ਵਿੱਚੋਂ ਜ਼ਿਆਦਾ ਨਹੀਂ ਤਾਂ ਫਿਫਟੀ ਪਰਸੈਂਟ, ਕੁਛ ਪਰਸੈਂਟ ਉਹਨਾਂ ਦਾ ਜਜ਼ਬਾ ਉੱਠੇਗਾ ਤਾਂ ਅਜਿਹੇ ਕੰਮ ਹੋਰ ਵਧੀਆ ਤਰੀਕੇ ਨਾਲ ਹੋ ਸਕਣਗੇ।
ਜੀ। ਹਾਂਜੀ।
ਸੋ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਅਤੇ ਅਸੀਂ ਸੰਸਥਾ ਦਾ ਵੀ ਸ਼ੁਕਰੀਆ, ਅਤੇ ਜਿੰਨੇ ਅੱਜ ਸਾਡੇ ਸੱਜਣ ਆਏ ਨੇ ਵਿਆਹ ਦੇ ਵਿੱਚ, ਜਿੰਨੇ ਵੀ ਇਕੱਠੇ ਹੋਏ ਨੇ, ਉਹਨਾਂ ਨੇ ਸਹਿਯੋਗ ਦਿੱਤਾ, ਸਭ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ ਸਰ।
ਅ, ਬਹੁਤ ਹੀ ਸੋਹਣਾ ਉਪਰਾਲਾ ਹੈ। ਮਤਲਬ ਕਹਿ ਦਿਓ ਕਿ ਅ, ਇੰਨਾ ਕੋਈ ਨਾਰਮਲ ਜਿਹੜਾ ਇਨਸਾਨ ਹੈ ਨਹੀਂ ਕਰ ਪਾਉਂਦਾ, ਪਰ ਉਹ ਗਰੀਬ ਜਿਹੜੀਆਂ ਧੀਆਂ ਦੇ ਵਿਆਹ ਨੇ ਕੀਤੇ ਜਾ ਰਹੇ ਨੇ ਰਾਸ਼ਟਰੀ ਕਲਾ ਮੰਚ ਵੱਲੋਂ। ਸਾਡੇ ਨਾਲ ਹੁਣ ਮੌਜੂਦ ਨੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਜਿਹੜਾ ਇਹ ਉਪਰਾਲਾ ਹੋ ਰਿਹਾ ਬਹੁਤ ਸੋਹਣਾ ਉਪਰਾਲਾ ਹੈ, ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਜੀ, ਇਹ ਤਾਂ ਬਹੁਤ ਹੀ ਇੱਕ ਨੇਕ ਉਪਰਾਲਾ। ਇਹ ਜਿਹੜੀ ਸਾਡੀ ਨੈਤਿਕ ਜ਼ਿੰਮੇਵਾਰੀ, ਸਮਾਜਿਕ ਜ਼ਿੰਮੇਵਾਰੀ ਇੱਕ ਬਣਦੀ ਹੈ ਕਿ ਜਿਸ ਤਰ੍ਹਾਂ ਅੱਜ ਰਾਸ਼ਟਰੀ ਜੋਤੀ ਕਲਾ ਮੰਚ ਦੇ ਵਲੰਟੀਅਰਸ ਨੇ, ਆਗੂਆਂ ਨੇ, ਖਾਸ ਕਰ ਰਕੇਸ਼ ਠਾਕੁਰ ਜੀ ਜਿਹੜੇ ਇਹਦਾ ਸੰਚਾਲਨ ਕਰ ਰਹੇ ਨੇ, ਬਹੁਤ ਨੇਕ ਉਪਰਾਲਾ ਕਿ ਜਿਹੜੀਆਂ ਸਾਡੇ ਤੋਂ ਇੱਕ ਜਿਹੜੇ ਸਮਾਜ ਕਿਤੇ ਨਿਚਲੀ ਕਤਾਰ ਦੇ ਵਿੱਚ ਰਹਿ ਗਏ, ਉਹਨਾਂ ਨੂੰ ਅਪਲਿਫਟ ਕਰਨਾ, ਕਿ ਉਹਨਾਂ ਨੂੰ ਬਰਾਬਰਤਾ ਦਾ ਜਿਹੜਾ ਹੱਕ ਦੇਣਾ ਇੱਕ ਬਹੁਤ ਵੱਡੇ ਪੈਲੇਸ ਦੇ ਵਿੱਚ।
ਜੀ। ਜੀ।
ਔਰ ਸਾਰੇ ਜਿਵੇਂ ਇੱਕ ਆਪਾਂ ਹਰੇਕ ਮਾਂ ਪਿਓ ਦਾ ਸੁਪਨਾ ਹੁੰਦਾ ਕਿ ਆਪਣੇ ਬੱਚਿਆਂ ਦਾ ਜਿਹੜਾ ਵਿਆਹ ਹੈ ਧੂਮਧਾਮ ਨਾਲ ਕਰੀਏ, ਤਾਂ ਉਹਨਾਂ ਬੱਚਿਆਂ ਨੇ ਜਿਹੜੇ ਸੁਪਨੇ ਦੇਖੇ ਜਾਂ ਉਹਨਾਂ ਦੇ ਸੁਪਨੇ ਜਿਹੜੇ ਹੋ ਸਕਦਾ ਸੀ ਕਦੇ ਚਕਨਾਚੂਰ ਹੋ ਜਾਂਦੇ ਜਾਂ ਟੁੱਟ ਜਾਂਦੇ, ਕਿ ਆਮ ਜੇ ਕਿਉਂਕਿ ਕੁੜੀਆਂ ਬਹੁਤ ਸੁਪਨੇ ਸੰਜੋਦੀਆਂ ਨੇ।
ਜੀ। ਜੀ।
ਸੋ ਮੇਰਾ ਆਪਣਾ ਮੰਨਣਾ ਕਿ ਇਹ ਬਹੁਤ ਨੇਕ ਉਪਰਾਲਾ, ਇਹਦੇ ਨਾਲ ਸਮਾਜ ਦੀਆਂ ਕੁਰੀਤੀਆਂ ਜਿਹੜੀਆਂ ਨੇ ਉਹ ਵੀ ਦੂਰ ਹੋ ਰਹੀਆਂ ਨੇ ਅਤੇ ਸਮਾਜ ਨੂੰ ਵੀ ਰਲ ਕੇ ਇੱਕ ਨੇਕ ਉਪਰਾਲਾ ਕਰਨ ਦੇ ਵਿੱਚ ਸਹਿਯੋਗੀ ਜਿਹੜਾ ਇਸ ਮੰਚ ਨੇ ਜਿਹੜਾ ਕੀਤਾ। ਸੋ ਮੈਂ ਤਾਂ ਐਜ਼ ਅ ਸਮਾਜਿਕ ਹੋਣ ਦੇ ਨਾਤੇ ਇੱਕ ਬਹੁਤ ਧੰਨਵਾਦ ਕਰੂੰਗਾ ਸਾਰੀ ਟੀਮ ਦਾ ਕਿ ਇਸ ਉਪਰਾਲੇ ਦੇ ਵਿੱਚ ਸਾਨੂੰ ਵੀ ਜਿਹੜਾ ਸ਼ਾਮਲ ਕੀਤਾ, ਅਤੇ ਬਾਕੀ ਵੀ ਸ਼ਹਿਰ ਵਾਸੀਆਂ ਨੂੰ ਮੈਂ ਇਹੀ ਅਪੀਲ ਕਰੂੰਗਾ ਕਿ ਜਿਹੜੇ ਵੀ ਇਸ ਤਰ੍ਹਾਂ ਦੀ ਕੋਈ ਐਨ ਜੀ ਓਜ਼ ਨੇ, ਕੋਈ ਸੋਸ਼ਲ ਵਰਕਰਸ ਨੇ, ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਨੇ, ਜਿਹੜੇ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਆਪਾਂ ਨੂੰ ਇਹਨਾਂ ਦੇ ਨਾਲ ਰਲ ਕੇ ਆਪਣਾ ਜਿਹੜਾ ਦਸਵੰਧ ਹੈ ਉਹ ਇਸ ਤਰ੍ਹਾਂ ਦੇ ਬੱਚਿਆਂ ਦੇ ਜਿਹੜੇ ਵਿਆਹ ਨੇ, ਉਹਨਾਂ ਦੇ ਜਿਹੜੇ ਸੁਪਨੇ ਨੇ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਕਿਸੇ ਵੀ ਤਰੀਕੇ ਜਿਹੜੇ ਵੀ ਸੋਸ਼ਲ ਵਰਕਸ ਨੇ ਉਹਨਾਂ ਦੇ ਵਿੱਚ ਪਾਰਟੀਸਪੇਸ਼ਨ ਕਰਨੀ ਚਾਹੀਦੀ ਹੈ। ਦੇਖੋ, ਸਰਕਾਰਾਂ ਤਾਂ ਆਪਣਾ ਕੰਮ ਕਰ ਹੀ ਰਹੀਆਂ ਨੇ, ਸਰਕਾਰਾਂ ਕੋਸ਼ਿਸ਼ ਕਰ ਰਹੀਆਂ ਨੇ ਕਿ ਅਸੀਂ ਕਿੱਦਾਂ ਸਮਾਜ ਦੇ ਵਿੱਚ ਕੁਰੀਤੀਆਂ ਨੇ, ਜਿਵੇਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਵਣ ਪੁੱਤ ਬਣ ਕੇ ਪੰਜਾਬ ਦੇ ਲੋਕਾਂ ਦੇ ਭਲੇ ਲਈ ਲਗਾਤਾਰ ਜਿਹੜੇ ਸੋਸ਼ਲ ਕੋਜ਼ ਕਰ ਰਹੇ ਨੇ, ਚਾਹੇ ਉਹ ਬਿਜਲੀ ਦੇ ਬਿੱਲਾਂ ਦੀ ਮਾਫੀ ਦੀ ਗੱਲ ਹੋਵੇ, ਚਾਹੇ ਉਹ ਦਸ ਲੱਖ ਰੁਪਏ ਦੀ ਜੀਵਨ ਬੀਮਾ, ਸਿਹਤ ਬੀਮਾ ਯੋਜਨਾ ਜਿਹੜੀ ਆਉਣ ਵਾਲੀ ਹੈ ਉਹਦੇ ਨਾਲ, ਚਾਹੇ ਮੁਹੱਲਾ ਕਲੀਨਿਕਸ ਦੇ ਰਾਹੀਂ ਕਰੋੜਾਂ ਲੋਕਾਂ ਦਾ ਇਲਾਜ ਜਿਹੜਾ ਬਿਲਕੁਲ ਮੁਫਤ ਕੀਤਾ, ਅਤੇ ਚਾਹੇ ਕਿਸਾਨ ਭਰਾਵਾਂ ਵਾਸਤੇ ਟੇਲਾਂ ਤੱਕ ਪਾਣੀ, ਚਾਹੇ ਬਿਜਲੀ ਚੌਵੀ ਘੰਟੇ ਜਿਹੜੀ ਨੌ ਤੋਂ ਪੰਜ ਡਿਊਟੀ।
ਜੀ। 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 ਜੀ।
ਸੋ ਇਹ ਹਰੇਕ ਬੰਦੇ ਦੀ ਇੱਕ ਜ਼ਿੰਮੇਵਾਰੀ ਹੈ। ਸੋ ਸਰਕਾਰਾਂ ਵੀ ਜਿਹੜੀਆਂ ਨੇ ਇੱਦਾਂ ਹੀ ਸੋਸ਼ਲ ਜਿਹੜੇ ਉਸ ਦੇ ਵਿੱਚੋਂ ਨਿਕਲਦੀਆਂ ਨੇ। ਸੋ ਚੰਗੇ ਲੋਕ, ਚੰਗੀ ਸੋਚ ਰੱਖਣ ਵਾਲੇ, ਉਹ ਚੰਗੇ ਉਪਰਾਲੇ ਕਰਦੇ ਰਹਿੰਦੇ ਨੇ ਅਤੇ ਇਹਨਾਂ ਨਾਲ ਜੁੜ ਕੇ ਸਮਾਜ ਭਲਾਈ ਦੇ ਕੰਮ ਜਿਹੜੇ ਕਰਦੇ ਰਹਿਣਾ ਚਾਹੀਦਾ।
ਜੀ। ਜੀ ਜੀ ਨਹੀਂ, ਬਹੁਤ ਸੋਹਣਾ ਉਪਰਾਲਾ ਹੈ। ਮੈਂ ਮੈਂ ਵੀ ਇਹ ਚੀਜ਼ ਕਹਾਂਗੀ ਕਿ ਜਿਹੜੇ ਸਾਨੂੰ ਸੁਣ ਰਹੇ ਨੇ ਤਾਂ ਅਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ, ਕਿਉਂਕਿ ਅ, ਜਿੱਥੇ ਬਰਾਬਰੀ ਹੁੰਦੀ ਹੈ ਉੱਥੇ ਸੰਗ ਮਤਲਬ ਇਕਜੁੱਟ ਹੁੰਦਾ।
ਕੁਰੀਤੀਆਂ ਦੀ ਕੁਰੀਤੀਆਂ ਖਤਮ ਹੁੰਦੀਆਂ ਨੇ ਉੱਥੇ ਜੀ, ਬਿਲਕੁਲ ਜੀ।
ਜੀ। ਜੀ।
ਕੁਰੀਤੀਆਂ ਨੂੰ ਖਤਮ ਕਰਨ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਸੋ ਤਾਂ ਕਿ ਆਪਾਂ ਸਮਾਜ ਦੀ ਜਿਹੜੀ ਇੱਕ ਸਿਰਜਣਾ, ਵਧੀਆ ਸਿਰਜਣਾ ਜਿਹੜੀ ਆ, ਉਹ ਕਰਨ ਦੇ ਵਿੱਚ ਸਾਰਿਆਂ ਦਾ ਜਿਹੜਾ ਯੋਗਦਾਨ ਹੋਣਾ ਚਾਹੀਦਾ ਜੀ।
ਕਿਉਂ ਜੀ।
Thank you so much ਜੀ।
ਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, thank you so much.
ਅ, ਸਜਣ ਸਵਰਨ ਦਾ ਤਾਂ ਸਾਰਿਆਂ ਨੂੰ ਸ਼ੌਂਕ ਹੁੰਦਾ ਤੇ ਜਿਹੜੇ ਉਹਨਾਂ ਨੂੰ ਸ- ਸਜਾਉਂਦੇ ਨੇ, ਅੱਜ ਆਪਣੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਅ, ਅੱਜ ਜਿਹੜਾ ਇਹ ਉਪਰਾਲਾ ਹੋ ਰਿਹਾ, ਕੁੜੀਆਂ ਦੇ ਵਿਆਹ ਹੋ ਰਹੇ ਨੇ ਤੇ ਤੁਸੀਂ ਉਹਨਾਂ ਦਾ ਮੇਕਅਪ ਕੀਤਾ, ਤਾਂ ਤੁਸੀਂ ਉਹਨਾਂ ਤੋਂ ਕਿੰਨੇ ਪੈਸੇ ਲਏ?
हाँ जी। हाँ नहीं, फ्री ऑफ कॉस्ट की है, ये हमारी सेवा है। हम चार पाँच साल से कर रहे हैं। हमें अच्छा लगता है, जो पैसे लेके सेवा अ, जो खुशी मिलती है वो स- सेवा करके ज़्यादा मिलती है।
ਜੀ। ਨਹੀਂ ਨਹੀਂ, ਬਹੁਤ ਸੋਹਣੀ ਸੋਚ ਹੈ ਨਾ ਕਿ ਮਤਲਬ ਜਿਹੜਾ ਅ, ਜਿਹੜੀਆਂ ਕੁੜੀਆਂ ਦੇ ਸੁਪਨੇ ਰਹਿ ਜਾਂਦੇ ਨੇ ਨਾ, ਕੀ ਪਤਾ ਉਹ ਕੁੜੀਆਂ ਵਿਚਾਰੀਆਂ ਕੀ ਕੁਛ ਲੈ ਕੇ ਮਨ 'ਚ ਆਉਂਦੀਆਂ ਨੇ, ਤਾਂ ਤੁਸੀਂ ਉਹਨਾਂ ਦੇ ਜਿਹੜੇ ਸੁਪਨੇ ਪੂਰੇ ਕੀਤੇ ਨੇ।
हाँ जी।
ਇਕੱਲਾ ਮੇਕਅਪ ਕੀਤਾ ਜਾਂ ਫਿਰ ਉਹ ਜਿਹੜੇ ਕਾਸਟਿਊਮ ਪੂਰੀ ਹੈਗੀ ਉਹ ਤੁਸੀਂ ਪ੍ਰੋਵਾਈਡ ਕਰਵਾਉਂਦੇ ਹੋ?
ब्राइडल लहंगे, ब्राइडल सेट वो फ्री ऑफ कॉस्ट देते हैं हम। ये सेवा करते हैं, कोई चार्जिंग नहीं लेते। ये राकेश ठाकुर जी हमें इनवाइट करते हैं, हम उनकी तरफ से आते हैं और सेवा कर रहे हैं। चार पाँच साल हो गया हमें ये करते हुए और मेरा पूरा स्टाफ आता है साथ में।
ਓਕੇ। ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
जी, बहुत अच्छी गल है जो इन सेवा करते हैं, हम इनके साथ हैं, हमें भी लाया जाता है करने के लिए, इसलिए हम लोग सब साथ में करते हैं। Thank you, बहुत अच्छी बात है।
ਜੀ।
हमें भी बहुत अच्छा लगा मैम के साथ आके। हम आते हैं और हमें मौका मिलता है कि हम ऐसे काम करते हैं, फ्री काम करते।
ਜੀ, ਕਿਉਂਕਿ ਕੁੜੀਆਂ ਨੂੰ ਨਾ ਸਜਣ ਸਵਰਨ ਦਾ ਬੜਾ ਸ਼ੌਂਕ ਹੁੰਦਾ ਹੈ ਤੇ ਕਹਿ ਦੋ ਕਿ ਇੱਕ ਕੁੜੀ ਨੂੰ ਤੇ ਬੜਾ ਹੀ ਚਾਅ ਹੁੰਦਾ ਆਪਣੇ ਵਿਆਹ ਦਾ, ਹਨਾ?
ਹਾਂਜੀ। ਹਾਂਜੀ ਹਾਂਜੀ। हाँ जी।
ਤੇ ਉਹ ਗਰੀਬ ਕੁੜੀਆਂ ਦੇ ਜਿਹੜੇ ਵਿਆਹ ਹੋ ਰਹੇ ਨੇ ਤੇ ਉਹਨਾਂ ਨੂੰ ਇੱਕ ਵੱਖਰੀ ਖੁਸ਼ੀ ਹੁੰਦੀ ਹੈ ਜਦੋਂ ਉਹ ਪੂਰਾ ਤਿਆਰ ਵਿਆਰ ਹੋ ਕੇ ਜਾਂਦੀਆਂ ਨੇ, ਤੇ ਉਹਨਾਂ ਨੇ ਮੈਨੂੰ ਲੱਗਦਾ ਸੋਚਿਆ ਵੀ ਨਹੀਂ ਹੁੰਦਾ ਤੇ ਉਹ ਚੀਜ਼ਾਂ ਆਪਾਂ ਕਰ ਦਿੰਦੇ ਹਾਂ। ਤੇ ਤੁਸੀਂ ਉਸ ਚੀਜ਼ ਬਾਰੇ ਕੀ ਕਹੋਗੇ?
ਮੈਮ, ਉਹ ਵਧੀਆ ਗੱਲ ਹੈ ਕਿ ਹੁਣ ਮੈਮ ਇੰਨਾ ਕੁਛ ਪ੍ਰੋਵਾਈਡ ਕਰ ਰਹੇ ਆ ਫਰੀ ਆਫ ਕੋਸਟ, ਕਿਉਂਕਿ ਕਈ ਕੁੜੀਆਂ ਨੂੰ ਕੁਛ ਮਿਲਦਾ ਹੀ ਨਹੀਂ ਹੈਗਾ ਅਤੇ ਸਭ ਕੁਛ ਉਹਨਾਂ ਦੇ ਚਾਅ ਇੱਦਾਂ ਹੀ ਰਹਿ ਜਾਂਦੇ ਨੇ, ਸੁਪਨੇ ਇੱਦਾਂ ਹੀ ਰਹਿ ਜਾਂਦੇ ਨੇ, ਤਾਂ ਇਹ ਬਹੁਤ ਵਧੀਆ ਗੱਲ ਹੈ।
ਜੀ। ਹਾਂਜੀ।
Thank you.
ਅ, ਬਹੁਤ ਹੀ ਸੋਹਣਾ ਉਪਰਾਲਾ ਕਹਿ ਦੋ ਕਿ ਇੱਥੇ ਕੀਤਾ ਜਾਂਦਾ। ਸਾਰੇ ਵਲ- ਮਤਲਬ ਜਿੱਦਾਂ ਅਲੱਗ-ਅਲੱਗ ਅ, ਹੁੰਦੇ ਨੇ ਨਾ ਕਿ ਕੋਸਟਿਊਮ ਵਾਲੇ ਵੱਖਰੇ, ਮੇਕਅਪ ਵੱਖਰਾ ਨਾ, ਤੇ ਕੈਟਰਿੰਗ ਵਗੈਰਾ ਦੇ ਉੱਤੇ ਸਾਰੇ ਫ੍ਰੀ ਹੁੰਦਾ। ਬਹੁਤ ਹੀ ਅ, ਇ- ਇਕਜੁੱਟ ਹੋ ਕੇ ਕੰਮ ਕੀਤਾ ਜਾਂਦਾ। ਉਮੀਦ ਕਰਦੇ ਹਾਂ ਇੱਦਾਂ ਦੇ ਉਪਰਾਲੇ ਹੁੰਦੇ ਰਹਿਣਗੇ ਤੇ ਜਿਹੜੀਆਂ ਸਾਡੀਆਂ ਧੀਆਂ ਦੇ ਚਾਅ ਮਰ ਜਾਂਦੇ ਨੇ ਤੇ ਉਹ ਚਾਅ ਜਿਹੜੇ ਨੇ ਇੱਦਾਂ ਵੱਧਦੇ ਰਹਿਣਗੇ, ਤੇ ਜਿਹੜੀਆਂ ਧੀਆਂ ਸਾਡੀਆਂ ਉਦਾਸ ਰਹਿੰਦੀਆਂ ਨੇ, ਜੇਕਰ ਕੋਈ ਵੀ ਅ, ਪਰਿਵਾਰ ਅਫੋਰਡ ਨਹੀਂ ਕਰ ਸਕਦਾ ਤਾਂ ਜ਼ਰੂਰ ਰਾਸ਼ਟਰੀ ਕਲਾ ਮੰਚ ਨਾਲ ਕੰਟੈਕਟ ਕਰੋ ਤੇ ਉਹ ਤੁਹਾਡੀ ਜ਼ਰੂਰ ਮਦਦ ਕਰਨਗੇ। ਅ, ਅੱਜ ਜਿਨ੍ਹਾਂ ਨੇ ਤੁਹਾਡੀ ਮਦਦ ਕੀਤੀ ਏ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਅੰਕਲ ਨੇ ਸਾਡੇ ਸ਼ੌਂਕ ਪੂਰੇ ਕਰੇ ਆ, ਉਹਨਾਂ ਲਈ ਉਹਨਾਂ ਨੂੰ ਧੰਨਵਾਦ ਸਾਡਾ ਅਤੇ ਸਾਡੀਆਂ ਵਿਆਹ ਕਰਾਇਆ ਉਹਨਾਂ ਨੇ, ਇਸ ਲੀਏ ਚਾਹੇ ਦਿਲੋਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਉਹਨਾਂ ਦਾ।
ਅ, ਮਤਲਬ ਜੋ ਤੁਹਾਡੇ ਸ਼ੌਂਕ ਸੀ ਉਹ ਪੂਰੇ ਹੋਏ?
ਹਾਂਜੀ।
ਕਿਉਂਕਿ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ, ਗਰੀਬ ਕੁੜੀਆਂ ਦੇ ਜਿਹੜੇ ਵਿਆਹ ਕੀਤੇ ਜਾ ਰਹੇ ਨੇ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੇ ਉਸ ਚੀਜ਼ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਦੇਖੋ, ਅਸੀਂ ਖੁ- ਖੁਦ ਅੱਜ ਇੱਥੇ ਸਮੂਹਿਕ ਵਿਆਹ 'ਤੇ ਆਏ ਸੀਗੇ ਅਤੇ ਅਸੀਂ ਰਾਕੇਸ਼ ਠਾਕੁਰ ਜੀ ਦੇ ਬਹੁਤ ਧੰਨਵਾਦੀ ਹਾਂ, ਜੋ ਇਹ ਸਮਾਜ 'ਚ ਐਸੇ ਕਾਰਜ ਕਰਦੇ ਨੇ। ਇਹ ਬਹੁਤ ਬੜੀ ਇੱਕ ਮਿਸਾਲ ਕਾਇਮ ਹੁੰਦੀ ਹੈ ਕਿ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ ਕਿ ਇਹ ਜਿਹੇ ਕੰਮ ਕਰਨੇ ਚਾਹੀਦੇ ਹੈ।
ਹਾਂਜੀ।
ਦੇਖੋ, ਬੁਰਾਈ ਤਾਂ ਬਹੁਤ ਸਾਰੀ ਹੈ ਦੁਨੀਆ 'ਚ, ਬਟ ਇਹ ਜਿਹੀ ਜਦੋਂ ਚੀਜ਼ਾਂ ਕਰੀਆਂ ਜਾਂਦੀਆਂ ਤਾਂ ਉਹਦੇ ਨਾਲ ਸਾਨੂੰ ਖੁਦ ਨੂੰ ਇੰਨੀ ਇੰਸਪੀਰੇਸ਼ਨ ਮਿਲਦੀ ਹੈ ਕਿ ਸਾਨੂੰ ਵੀ ਇਹ ਜਿਹੇ ਕੰਮ ਕਰਨੇ ਚਾਹੀਦੇ ਆ।
ਹਾਂਜੀ।
ਇਸੀ ਲਈ ਅਸੀਂ ਵੀ ਅੱਜ ਇੱਥੇ ਕੰਟਰੀਬਿਊਟ ਕਰਨ ਲਈ ਅਤੇ ਇੱਥੇ ਭਾਗ ਲੈਣ ਲਈ ਆਏ ਸੀ। ਜੋ ਰਾਕੇਸ਼ ਜੀ ਦੇ ਬੇਟੇ ਮਾਨਿਕ ਠਾਕੁਰ ਜੀ ਨੇ, ਉਹ ਵੀ ਮੇਰੇ ਬਹੁਤ ਵਧੀਆ ਦੋਸਤ ਹਨ ਅਤੇ ਰਾਕੇਸ਼ ਠਾਕੁਰ ਜੀ ਮੇਰੇ ਪਿਤਾ ਜੀ ਦੇ ਬਹੁਤ ਵਧੀਆ ਦੋਸਤ ਹਨ ਅਤੇ ਇਹ ਦੇਖ ਕੇ ਸਾਨੂੰ ਖੁਦ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਅਤੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਕਿ ਉਹ ਸਾਡੇ ਇੰਨੇ ਵੱਡੇ ਵਧੀਆ ਜਾਣਕਾਰ ਨੇ ਅਤੇ ਬਾਕੀ ਵੀ ਸਭ ਦਾ ਜਿਨ੍ਹਾਂ ਨੇ ਵੀ ਕੰਟਰੀਬਿਊਟ ਕਰਿਆ ਇਸ 'ਚ, ਅਸੀਂ ਬਹੁਤ ਉਹਨਾਂ ਦੇ ਸਮਾਜ ਉਹਨਾਂ ਦਾ ਬਹੁਤ ਬੜਾ ਸ਼ੁਕਰਗੁਜ਼ਾਰ ਹੈ। ਹਾਂਜੀ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
ਅਸੀਂ ਠਾਕੁਰ ਸਾਹਿਬ ਜੀ ਦੇ ਬਹੁਤ ਜ਼ਿਆਦਾ, ਠਾਕੁਰ ਫੈਮਿਲੀ ਦੇ ਧੰਨਵਾਦੀ ਹਾਂ। ਉਹਨਾਂ ਨੇ ਸਾਨੂੰ ਮੌਕਾ ਦਿੱਤਾ ਇੱਥੇ ਆਉਣ ਦਾ। ਸਾਨੂੰ ਵੀ ਮਤਲਬ ਕੁਛ ਸਿੱਖਦੇ ਹਾਂ ਅਸੀਂ ਇੱਥੇ ਆ ਕੇ ਬਹੁਤ, ਅਤੇ ਬਾਕੀ ਉਹਨਾਂ ਦੀ ਇਹਦੇ ਵਿੱਚ ਬਹੁਤ ਮਿਹਨਤ ਹੈ, ਜਿਹਦੇ ਵਿੱਚ ਉਹ ਇੰਨਾ ਸਾਰੇ ਲੋਕਾਂ ਨੂੰ ਜੋੜਦੇ ਨੇ। ਠਾਕੁਰ ਸਾਹਿਬ ਦੀ ਫੈਮਿਲੀ ਨੇ ਬਹੁਤ ਇਹਦੇ ਵਿੱਚ ਹਿੰਮਤ ਕੀਤੀ ਹੈ। ਬਹੁਤ ਹਿੰਮਤ ਦਾ ਕੰਮ ਹੈ ਇਹ, ਕੋਈ ਆਮ ਬੰਦਾ ਨਹੀਂ ਕਰ ਸਕਦਾ।
ਜੀ।
ਉਹਨਾਂ ਨੇ ਸਾਰੇ ਲੋਕਾਂ ਨੂੰ ਇਕੱਠਾ ਕੀਤਾ, ਗਰੀਬ ਲੋਕ ਜਨਤਾ ਦੀ ਇੰਨੀ ਮਦਦ ਕਰ ਰਹੇ ਨੇ, ਚਾਹੇ ਉਹ ਸਾਰਿਆਂ ਦੇ ਸਾਥ ਨਾਲ ਕਰ ਰਹੇ ਨੇ, ਸਭ ਨੂੰ ਨਾਲ ਲੈ ਕੇ ਚੱਲ ਰਹੇ ਨੇ, ਪਰ ਉਹਨਾਂ ਨੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਹੈ, ਸਮਾਜ ਨੂੰ ਇੱਕ ਬਹੁਤ ਵੱਡਾ ਇੱਕ ਸ਼ੁਭ ਵਿਚਾਰ ਦਿੱਤਾ ਜਿਹਦੇ ਨਾਲ ਕਿ ਲੋਕਾਂ ਨੂੰ ਇਹ ਲੱਗਦਾ ਕਿ ਸਾਨੂੰ ਵੀ ਇਸ ਤਰ੍ਹਾਂ ਦੇ ਚੰਗੇ ਕੰਮ ਕਰਨੇ ਚਾਹੀਦੇ ਹਨ।
ਜੀ ਜੀ Thank you ma'am.
ਹਾਂਜੀ। Thank you.
ਕਹਿ ਦੋ ਕਿ ਇੱਥੇ ਬਹੁਤ ਲੋਕ ਪਹੁੰਚੇ ਹੋਏ ਨੇ। ਜੋ ਕੁੜੀਆਂ ਦੇ ਵਿਆਹ ਹੋ ਰਹੇ ਨੇ ਉਹਨਾਂ ਦੀ ਫੈਮਿਲੀ ਤੇ ਹੈਗੀ ਹੈ, ਪਰ ਜਿਹੜੇ ਹੋਰ ਲੋਕ ਨੇ ਜੋ ਇੱਥੇ ਆਪਣਾ ਯੋਗਦਾਨ ਪਾ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਇੱਦਾਂ ਹੀ ਮੈਂ ਕਹਿੰਦੀ ਹਾਂ ਉਪਰਾਲੇ ਹੁੰਦੇ ਰਹਿਣਗੇ ਤਾਂ ਸਾਡੇ ਜਿਹੜੇ ਪੰਜਾਬ 'ਚ, ਸਾਡੇ ਦੇਸ਼ 'ਚ ਅ, ਜਿਹੜੀ ਗਰੀਬੀ ਉਹ ਖਤਮ ਹੋ ਜਾਏਗੀ। ਅੱਜ ਜਿਹੜਾ ਇਹ ਕੁੜੀਆਂ ਦੇ ਵਿਆਹ ਵਾਲਾ ਉਪਰਾਲਾ ਕੀਤਾ ਜਾ ਰਿਹਾ ਹੈ, ਤੁਸੀਂ ਉਸ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਮੈਮ, ਬਹੁਤ ਵਧੀਆ ਗੱਲ ਹੈ ਸਭ ਤੋਂ ਪਹਿਲੀ ਗੱਲ।
ਜੀ।
ਇੱਕ ਦੂਸਰੀ ਗੱਲ ਜਿਹੜੀ ਲਾ ਲਓ ਤੁਸੀਂ ਵੀ ਨਵੇਂ ਸਾਲ ਵਾਲੇ ਦਿਨ ਹੈ ਨਾ ਧੀਆਂ ਦਾ ਵਿਆਹ ਕਰਨਾ, ਸਾਲ 'ਚ ਇੱਕ ਵਿਆਹ ਕਰਕੇ ਹੀ ਮਾਂ ਪਿਓ ਐਡਾ ਔਖਾ ਹੋ ਜਾਂਦਾ, ਉਹਨੂੰ ਦੋ ਤਿੰਨ ਸਾਲ ਤਕਰੀਬਨ ਮੇਰੇ ਹਿਸਾਬ ਨਾਲ ਵੀ ਰਾਹਤ ਨਹੀਂ ਮਿਲਦੀ ਹੈਗੀ ਹੈ ਨਾ।
ਜੀ। ਹਾਂਜੀ।
ਉਹ ਇੰਨਾ ਕੁ ਜ਼ਿਆਦਾ ਬਜਟ ਲਾ ਲਓ ਜਾਂ ਜੋ ਵੀ ਲਾ ਲਓ, ਅੱਜ ਦਾ ਜਿੱਦਾਂ ਬਜਟ ਚੱਲ ਰਿਹਾ ਹੈ ਨਾ।
ਹੂੰ।
ਅਤੇ ਇਹ ਤੁਸੀਂ ਦੇਖ ਲਓ ਵੀ ਰਾਸ਼ਟਰੀ ਜੋਤੀ ਕਲਾ ਮੰਚ ਹੈ ਨਾ, ਰਕੇਸ਼ ਠਾਕੁਰ ਜੀ ਡਾਇਰੈਕਟਰ ਨੇ ਇਹਦੇ, ਅਤੇ ਮੈਂ ਵੀ ਤਕਰੀਬਨ ਪੰਜ ਸੱਤ ਸਾਲ ਤੋਂ ਇਹਨਾਂ ਨਾਲ ਜੁੜਿਆ ਹੋਇਆ। ਪਹਿਲਾਂ ਮੇਰੇ ਫਾਦਰ ਸਾਹਿਬ ਜੁੜੇ ਹੋਏ ਸੀਗੇ।
ਜੀ।
ਅਤੇ ਜਿਹੜੀ ਚੀਜ਼ ਦੇਖਣ ਨੂੰ ਮਿਲੀ ਹੈ ਵੀ ਲਾ ਲਓ ਤੁਸੀਂ ਵੀ ਇਹ ਹਰ ਸਾਲ ਤਿੰਨ ਵਿਆਹ ਕਰਦੇ ਨੇ। ਇੱਕ ਵਿਆਹ ਕਰਕੇ ਹੀ ਬੰਦਾ ਹਿੱਲ ਜਾਂਦਾ ਅਤੇ ਤਿੰਨ ਵਿਆਹ ਕਰਦੇ ਨੇ, ਇਹ ਬਹੁਤ ਵੱਡੀ ਗੱਲ ਹੈ, ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਹੂੰ।
ਅਤੇ ਮੈਂ ਉਸ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹ ਤਿੰਨੇ ਜੋੜਿਆਂ ਦਾ ਘਰ ਵਸਿਆ ਰਹੇ, ਇਹ ਜੋ ਇਹ ਇਹਨਾਂ ਦੀ ਮਨਾਂ ਦੀਆਂ ਇੱਛਾਵਾਂ ਨੇ ਉਹ ਪੂਰੀਆਂ ਹੋਣ ਅਤੇ ਇੱਦਾਂ ਹੀ ਰਾਸ਼ਟਰੀ ਜੋਤੀ ਕਲਾ ਮੰਚ ਕੰਮ ਕਰਦੀ ਰਹੇ।
ਜੀ।
Thank you so much ma'am.
Thank you sir.
ਸਰ, ਅੱਜ ਤੁਸੀਂ ਧੀਆਂ ਦੀ ਜਿਹੜੀ ਖੁਸ਼ੀ 'ਚ ਸ਼ਾਮਿਲ ਹੋਏ ਹੋ, ਤਾਂ ਕੀ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੋਗੇ?
ਸਾਨੂੰ ਆਪਣੇ ਆਪ ਤੋਂ ਬੜਾ ਮਾਣ ਮਹਿਸੂਸ ਹੋ ਰਿਹਾ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਰਾਸ਼ਟਰੀ ਜੋਤੀ ਕਲਾ ਮੰਚ ਦੇ ਸਾਡੇ ਰਕੇਸ਼ ਠਾਕੁਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮਾਣ ਬਖਸ਼ਿਆ। ਚਲੋ, ਮੈਂ ਥੋੜ੍ਹਾ ਲੇਟ ਹੋ ਗਿਆ, ਪਰ ਮੇਰੀ ਤਮੰਨਾ ਸੀ ਕਿ ਮੈਂ ਪੂਰੇ ਟਾਈਮ 'ਤੇ ਆਵਾਂ ਅਤੇ ਪੂਰਾ ਅਟੈਂਡ ਕਰਾਂ, ਪਰ ਫਿਰ ਵੀ ਅਸੀਂ ਪੂਰੇ ਲੇਟ ਹੋ ਗਏ, ਪਰ ਪਹੁੰਚ ਗਏ ਅਤੇ ਬਹੁਤ ਸਾਨੂੰ ਖੁਸ਼ੀ ਹੋ ਰਹੀ ਹੈ। ਇਹ ਇਹ ਪ੍ਰੋਗਰਾਮ ਨਹੀਂ, ਚਲੋ ਇਹ ਤਾਂ ਹਰ ਸਾਲ ਕਰਦੇ ਨੇ, ਤਿੰਨ ਕੁੜੀਆਂ ਦਾ ਵਿਆਹ ਕਰਦੇ ਨੇ ਹਰ ਸਾਲ। ਉਸ ਤੋਂ ਇਲਾਵਾ ਵੀ ਬੜੇ ਧਾਰਮਿਕ ਪ੍ਰੋਗਰਾਮ ਅਸੀਂ ਦੇਖਦੇ ਹਾਂ ਇਹਨਾਂ ਦੇ, ਸੇਵਾ ਦੇ ਰੂਪ ਦੇ ਵਿੱਚ ਧਾਰਮਿਕ ਸਮਾਜਿਕ ਕੰਮ ਕਰਦੇ ਰਹਿੰਦੇ ਨੇ। ਅਤੇ ਸਾਨੂੰ ਜਿੰਨਾ ਵੀ ਸਾਨੂੰ ਸਾਡੇ ਵੱਲੋਂ ਹੁੰਦਾ, ਠੀਕ ਹੈ, ਇਹਨਾਂ ਦੇ ਕਰਕੇ ਸਾਡੇ ਹੱਥੋਂ ਵੀ ਥੋੜ੍ਹਾ ਬਹੁਤਾ ਦਾਨ ਪੁੰਨ ਅਸੀਂ ਵੀ ਕਰ ਸਕਦੇ ਨਾ ਕਰ ਲੈਂਦੇ ਹਾਂ ਅਤੇ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਅਸੀਂ।
ਜੀ
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਪ੍ਰੋਗਰਾਮ ਪਹਿਲਾਂ ਵਧੀਆ ਕਰ ਰਹੇ ਨੇ, ਵੱਧ ਤੋਂ ਵੱਧ ਕਰ ਰਹੇ ਨੇ, ਆਉਣ ਵਾਲੇ ਟਾਈਮ ਵਿੱਚ ਹੋਰ ਪ੍ਰੋਗਰਾਮ ਕਰਨ, ਜੇ ਤਿੰਨ ਕੁੜੀਆਂ ਦੇ ਵਿਆਹ 'ਚ ਹੋ ਰਹੇ ਨੇ, ਹੋਰ ਚਾਰ ਦੇ, ਪੰਜ ਦੇ, ਦਸ ਦੇ, ਅਤੇ ਜਿੰਨਾ ਯੋਗਦਾਨ ਸਾਡੇ ਤੋਂ ਪਊਗਾ ਅਸੀਂ ਇਹਨਾਂ ਨਾਲ ਖੜ੍ਹੇ ਹਾਂ।
ਜੀ। ਤੇ ਸਰ, ਜਿਹੜੀ ਇਹ ਜੋਤੀ ਕਲਾ ਮੰਚ ਦੀ ਸੋਚ ਹੈ, ਉਸ ਸੋਚ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬੜੀ ਵਧੀਆ ਸੋਚ ਹੈ ਜੀ, ਤਾਂ ਹੀ ਅਸੀਂ ਇਹਨਾਂ ਨਾਲ ਖੜ੍ਹੇ ਹਾਂ। ਅਸੀਂ ਕੀ ਚੰਗੇ ਚੰਗੇ ਅਸੀਂ ਅੱਜ ਵੀ ਦੇਖੇ ਹਾਂ, ਤੁਸੀਂ ਦੇਖੇ ਹੋਵੋਗੇ, ਚੰਗੇ ਚੰਗੇ ਨੇਤਾ ਆਏ ਨੇ, ਚੰਗੇ ਚੰਗੇ ਸਮਾਜ ਸੇਵਕ ਆਏ ਨੇ, ਇਹਨਾਂ ਕਰਕੇ ਆਏ ਨੇ ਕਿ ਸੋਚ ਵਧੀਆ ਇਹਨਾਂ ਦੀ, ਤਾਂ ਹੀ ਬੰਦਾ ਖੜਦਾ ਨਾ।
ਜੀ ਜੀ
ਜੇ ਸੋਚ ਮਾੜੀ ਹੁੰਦੀ ਉਹਨਾਂ ਨਾਲ ਵੈਸੇ ਕੋਈ ਨਹੀਂ ਖੜਦਾ ਜੀ।
ਹਾਂਜੀ।
ਠੀਕ ਹੈ, ਇਸ ਕਰਕੇ ਅਸੀਂ ਇਹਨਾਂ ਨਾਲ ਖੜ੍ਹੇ ਹਾਂ ਅਤੇ ਬੜੀ ਵਧੀਆ ਸੋਚ ਹੈ ਇਹਨਾਂ ਦੀ।
ਅ, ਜੇਕਰ ਇੱਦਾਂ ਹੀ ਸਭ ਦੀ ਸੋਚ ਐ- ਐਵੇਂ ਦੀ ਹੋ ਜਾਏ ਤਾਂ ਕਹਿ ਦੋ ਕਿ ਗਰੀਬੀ ਜਾਂ ਏਕਤਾ ਹੋ- ਅ, ਮਤਲਬ ਇਕਜੁੱਟ ਹੋ ਕੇ ਆਪਾਂ ਸਾਰੇ ਰਹਿ ਸਕਦੇ ਹਾਂ। ਉਮੀਦ ਕਰਦੇ ਹਾਂ ਇੱਦਾਂ ਦੇ ਉਪਰਾਲੇ ਜਿਹੜੇ ਤੁਸੀਂ ਸਾਨੂੰ ਵੇਖ ਰਹੇ ਹੋ, ਤੁਸੀਂ ਵੀ ਕਰਦੇ ਰਹੋ। ਧੰਨ ਸਰ, ਅੱਜ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਤੁਹਾਡੇ ਅਨੁਸਾਰ ਇਹ ਜਿਹੇ ਉਪਰਾਲੇ ਸਮਾਜ 'ਚ ਕੀ ਬਦਲਾਅ ਲਿਆ ਸਕਦੇ ਨੇ?
ਮੈਮ, ਇੱਕ ਤਾਂ ਸਭ ਤੋਂ ਪਹਿਲਾਂ ਹੈਗਾ ਵੀ ਇਹ ਉਪਰਾਲਾ ਗਰੀਬ ਬੱਚਿਆਂ ਦੇ ਵਿਆਹ ਕਰਨ ਦਾ ਹੈਗਾ ਅਤੇ ਇਹਦੇ ਵਿੱਚ ਜਿਸ ਕਿਸੇ ਕੋਲੇ ਕੋਈ ਲੋੜਵੰਦ ਬੱਚਿਆਂ ਦਾ ਵਿਆਹ ਕੀਤਾ ਜਾਂਦਾ, ਜਿਹੜੇ ਲੋਕੀ ਆਪਣਾ ਐਡਾ ਵੱਡਾ ਫੰਕਸ਼ਨ ਨਹੀਂ ਕਰ ਸਕਦੇ, ਬਟ ਉਹਨਾਂ ਨੂੰ ਅਸੀਂ ਉਹ ਸੁਵਿਧਾਵਾਂ ਦੇਣ ਦੀ ਕੋਸ਼ਿਸ਼ ਕਰਦੇ ਹੈ ਵੀ ਤਾਂ ਕਿ ਉਹਨਾਂ ਦੇ ਮਨ ਦੇ ਵਿੱਚ ਕੋਈ ਇਹ ਨਾ ਰਹੇ ਵੀ ਮੇਰਾ ਵਿਆਹ ਵੀ ਹੋਇਆ ਅਤੇ ਕੋਈ ਫੰਕਸ਼ਨ ਵੀ ਨਹੀਂ ਹੋਇਆ ਹੈਗਾ।
ਜੀ ਜੀ ਜੀ।
ਤਾਂ ਇਸ ਕਰਕੇ ਸਾਡੀ ਤਾਂ ਇਹੀ ਕੋਸ਼ਿਸ਼ ਰਹਿੰਦੀ ਹੈਗੀ ਹੈ, ਜਿੰਨੇ ਵੀ ਅਸੀਂ ਵੱਧ ਤੋਂ ਵੱਧ ਕਰ ਸਕਦੇ ਹਾਂ ਬੱਚਿਆਂ ਨੂੰ ਇਸ ਉਹਦੇ 'ਤੇ ਲਿਆ ਕੇ ਅਤੇ ਉਹਨਾਂ ਦੇ ਪੂਰੇ ਉਹ ਕੋਆਪਰੇਟ ਕਰਦੇ ਹਾਂ।
ਓਕੇ। ਸਰ, ਜਿਹੜੇ ਲੋਕ ਮਤਲਬ ਮਦਦ ਕਰਨਾ ਚਾਹੁੰਦੇ ਨੇ ਪਰ ਸ਼ੁਰੂਆਤ ਨਹੀਂ ਕਰ ਪਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਡਮ, ਸਭ ਤੋਂ ਪਹਿਲਾਂ ਤਾਂ ਮੈਂ ਰਕੇਸ਼ ਠਾਕਰ ਜੀ, ਜਿਹੜੇ ਇਹਨਾਂ ਮੈਰਿਜਾਂ ਨੂੰ ਆਰਗੇਨਾਈਜ਼ ਕਰਦੇ ਨੇ, ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਹਰ ਸਾਲ ਉਹ ਪਿਛਲੇ ਵਾਰੀ ਉਹਨਾਂ ਨੇ ਪੰਜ ਕੁੜੀਆਂ ਦਾ ਕਰਿਆ ਸੀ, ਐਤਕੀ ਤਿੰਨ ਕੁੜੀਆਂ ਦਾ ਕਰ ਰਹੇ ਨੇ।
ਜੀ ਜੀ
ਅਤੇ ਐਡਾ ਬੜਾ ਪ੍ਰੋਗਰਾਮ ਸ਼ਾਇਦ ਅਸੀਂ ਆਪਦੇ ਘਰੇ ਵੀ ਨਹੀਂ ਕਰ ਪਾਉਂਦੇ, ਜਿੱਡਾ ਬੜਾ ਪ੍ਰੋਗਰਾਮ ਇਹ ਇਹਨਾਂ ਗਰੀਬ ਫੈਮਲੀਆਂ ਵਾਸਤੇ ਕਰਦੇ ਨੇ।
ਹਾਂਜੀ ਜੀ
ਸਭ ਤੋਂ ਵੱਡੀ ਪਹਿਲੀ ਗੱਲ ਤਾਂ ਇਹੀ ਹੈ।
ਹਾਂਜੀ।
ਫਿਰ ਹਰੇਕ ਤਰ੍ਹਾਂ ਦਾ ਚਾਂਦੀ ਦੇ ਗਹਿਣੇ, ਬੈੱਡ, ਅਲਮਾਰੀਆਂ, ਜੋ ਇਹ ਇਹਨਾਂ ਦੀ ਬਾਹਲਾ ਹੀ ਵੱਡੀ ਐਫਰਟ ਹੈ ਵੀ ਐਡਾ ਬੜਾ ਇਹ ਪ੍ਰੋਗਰਾਮ ਕਰ ਪਾਉਂਦੇ ਨੇ।
ਜੀ।
ਸਰ, ਤੁਹਾਡਾ ਕੀ ਸਹਿਯੋਗ ਹੈ ਇਸ ਦੇ ਵਿੱਚ?
ਸਾਡਾ ਤਾਂ ਜੀ ਅਸੀਂ ਪਹਿਲਾਂ ਲਾਇਨ ਕਲੱਬ ਨਾਲ ਜੁੜੇ ਹੋਏ ਹਾਂ, ਉਹਦੇ ਨਾਲ ਵੀ ਸਾਡਾ ਸਹਿਯੋਗ ਰਹਿੰਦਾ, ਸਾਡਾ ਆਪਦਾ ਪਰਸਨਲੀ ਵੀ ਰਹਿੰਦਾ ਇਹਨਾਂ ਦਾ। ਕਈ ਇਹ ਸਾਲ ਦੇ ਵਿੱਚ ਪੰਜ ਛੇ ਇਸ ਤਰ੍ਹਾਂ ਦੇ ਫੰਕਸ਼ਨ ਕਰਦੇ ਨੇ ਵੱਡੇ।
ਜੀ।
ਇੱਕ ਦੁਸਹਿਰੇ ਦਾ ਪ੍ਰੋਗਰਾਮ ਕਰਦੇ ਨੇ, ਬਹੁਤ ਵੱਡਾ ਪ੍ਰੋਗਰਾਮ ਕਰਦੇ ਨੇ, ਅਤੇ ਵੂਮੈਨ ਡੇ ਮਨਾਉਂਦੇ ਨੇ, ਇਸ ਤਰ੍ਹਾਂ ਹੀ ਮੈਨਜ ਡੇ ਵੀ ਮਨਾਉਂਦੇ ਨੇ ਇਹ।
ਹਾਂਜੀ।
ਅਤੇ ਸਾਰੇ ਪ੍ਰੋਗਰਾਮਾਂ 'ਚ ਅਸੀਂ ਇਹਨਾਂ ਦੀ ਪੂਰੀ ਵੱਧ ਚੜ੍ਹ ਕੇ ਜਿੰਨੀ ਹੋ ਸਕਦੀ ਹੈ ਉਨੀ ਹੈਲਪ ਅਸੀਂ ਇਹਨਾਂ ਦੀ ਕਰਦੇ ਹਾਂ।
ਜੀ, ਨਹੀਂ ਨਹੀਂ, ਬਹੁਤ ਸੋਹਣਾ ਉਪਰਾਲਾ, ਇਦਾਂ ਦੇ ਉਪਰਾਲੇ ਹੁੰਦੇ ਰਹਿਣ ਨਾ, ਬਹੁਤ ਸੋਹਣਾ ਲੱਗਦਾ।
ਹੁੰਦੇ ਰਹਿਣੇ ਨੇ, ਹਾਂਜੀ, ਬਹੁਤ ਸੋਹਣਾ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਤੁਹਾਡਾ ਕੀ ਯੋਗਦਾਨ ਹੈ ਇਸ ਉਪਰਾਲੇ ਦੇ ਵਿੱਚ ਤੇ ਇਸ ਉਪਰਾਲੇ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਇਹ ਰਾਸ਼ਟਰੀ ਜੋਤੀ ਕਲਾ ਮੰਚ ਜੋ ਸਾਡੇ ਸ਼ਹਿਰ ਵਿੱਚ ਇੱਕ ਬਹੁਤ ਹੀ ਵੱਡਾ ਸੇਵਾ ਵਿੱਚ ਯੋਗਦਾਨ ਪਾ ਰਿਹਾ ਹੈ। ਸਾਡੇ ਸਨਾਤਨ ਧਰਮ ਮੁਤਾਬਿਕ ਕਹਿੰਦੇ ਸਮਾਜ ਦੀ ਸੇਵਾ, ਆਪਣੇ ਦੇਸ਼ ਕੀ ਸੇਵਾ, ਇਹ ਸਭ ਤੋਂ ਵੱਡੀ ਮੰਨੀ ਗਈ ਹੈ।
ਜੀ।
ਰਾਸ਼ਟਰੀ ਜੋਤੀ ਕਲਾ ਮੰਚ, ਇਹਨਾਂ ਦੇ ਡਾਇਰੈਕਟਰ ਰਕੇਸ਼ ਠਾਕੁਰ ਜੀ, ਸਾਡੇ ਭਾਈ ਸਾਹਿਬ ਸੰਜੇ ਗੋਇਲ ਜੀ, ਇਹ ਮਤਲਬ ਇੱਕ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਸਮਾਜ ਸੇਵਾ ਲਈ। ਜਿਹੜੇ ਜ਼ਰੂਰਤਮੰਦ ਬੱਚੇ ਨੇ, ਜਿਨ੍ਹਾਂ ਕੇ ਚਲੋ ਪਰਮਾਤਮਾ ਕੀ ਕਿਰਪਾ ਜੋ ਕੁਝ ਵੀ ਕਹਿ ਲਓ ਆਪਾਂ ਵੀ ਜਿਨ੍ਹਾਂ ਨੂੰ ਜ਼ਰੂਰਤ ਰਹਿੰਦੀ ਆ, ਜਿਨ੍ਹਾਂ ਨੇ ਕਦੇ ਸੋਚਿਆ ਨਹੀਂ ਸੀ ਵੀ ਅੱਡੀ ਵੱਡੀ ਜਗ੍ਹਾ, ਅੱਡੇ ਪੈਲਸਾਂ ਵਿੱਚ ਵੀ ਜਿਹੜਾ ਅਮੀਰ ਲੋਕ ਹੀ ਵਿਆਹ ਕਰ ਸਕਦੇ ਨੇ, ਲੇਕਿਨ ਰਾਸ਼ਟਰੀ ਜੋਤੀ ਕਲਾ ਮੰਚ ਕੇ ਰਜੇ- ਰਕੇਸ਼ ਠਾਕੁਰ ਜੀ, ਸੰਜੇ ਗੋਇਲ ਜੀ, ਇਹਨਾਂ ਕੇ ਸਾਰੀ ਟੀਮ ਨੇ ਬਹੁਤ ਉਪਰਾਲਾ ਕਰਕੇ ਬੱਚਿਆਂ ਨੂੰ ਇੱਕ ਖੁਸ਼ੀ ਦੇਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਕਹਿੰਦੇ ਨੇ ਨਾ, ਦੂਜੇ ਨੂੰ ਜੋ ਖੁਸ਼ੀ ਦਿੱਤੀ ਜਾਂਦੀ ਆ ਉਹ ਸਾਡੇ ਆਪਣੇ ਲਈ ਹੁੰਦੀ ਆ ਖੁਸ਼ੀ। ਅਸੀਂ ਆਪਣੇ ਲਈ ਖੁਸ਼ੀ ਅ- ਮਤਲਬ ਕਿ ਉਹ ਇਕੱਠੀ ਕਰ ਰਹੇ ਇੱਕ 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 ਤਰ੍ਹਾਂ ਜੀ।
ਹਾਂਜੀ।
ਤੇ ਬਾਕੀ ਦਾ ਇਹ ਆ ਵੀ ਹਰ ਬੰਦੇ ਨੂੰ ਸਮਾਜ ਸੇਵਾ ਲਈ ਅੱਗੇ ਆਉਣਾ ਚਾਹੀਦਾ, ਸੇਵਾ ਕਰਨੀ ਚਾਹੀਦੀ ਆ। ਦੇਖੋ, ਸਮਾਜ ਸਾਨੂੰ ਬਹੁਤ ਕੁਝ ਦਿੰਦਾ, ਅਸੀਂ ਸਮਾਜ ਨੂੰ ਕੀ ਦੇ ਸਕਦੇ ਹਾਂ, ਸਾਨੂੰ ਇਹ ਸੋਚਣਾ ਚਾਹੀਦਾ। ਮੈंने ਬਹੁਤ ਪਹਿਲਾਂ ਇੱਕ ਕਹਾਵਤ ਸੁਣੀ ਸੀ ਵੀ ਇੱਕ ਰੇਸ਼ਮ ਦਾ ਕੀੜਾ ਹੁੰਦਾ ਨਾ, ਉਹ ਵੀ ਆਪਣੀ ਜਾਨ ਤੋਂ ਪਹਿਲਾਂ ਸਮਾਜ ਨੂੰ ਇੱਕ ਰੇਸ਼ਮ ਦੇ ਕੇ ਜਾਂਦਾ। ਰੱਬ ਨੇ ਸਾਨੂੰ ਤਾਂ ਫੇਰ ਕਿਰਪਾ ਕਰਕੇ ਇਨਸਾਨ ਬਣਾਇਆ, ਅਸੀਂ ਸਮਾਜ ਨੂੰ ਜੋ ਦੇ ਸਕਦੇ ਹਾਂ, ਸਾਨੂੰ ਸੇਵਾ ਕਰਨੀ ਚਾਹੀਦੀ ਆ।
ਜੀ।
ਐਸੇ ਭਾਈਆਂ ਦਾ ਸਹਿਯੋਗ ਮਿਲਦਾ ਰਵੇ ਤਾਂ ਪਰਮਾਤਮਾ ਦੀ ਕਿਰਪਾ ਬਣੀ ਰਵੇ। ਤੇ ਜਿੱਥੇ ਜਿੱਥੇ ਰਕੇਸ਼ ਠਾਕੁਰ ਜੀ, ਭਾਈ ਸਾਹਿਬ ਸਾਨੂੰ ਕਹਿੰਦੇ ਆ, ਅਸੀਂ ਇਹਨਾਂ ਨਾਲ ਹਰ ਵਕਤ ਖੜੇ ਆ ਜੀ। ਤੇ ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਅੱਜ ਇਹ ਸਾਬਿਤ ਹੋ ਗਿਆ ਕਿ ਜਦੋਂ ਸਮਾਜ ਇਕਜੁੱਟ ਹੁੰਦਾ ਹੈ ਤਾਂ ਕਿਸੇ ਧੀ ਦਾ ਵਿਆਹ ਹੈ ਜਿਹੜਾ ਉਹ ਭਾਰ ਨਹੀਂ ਲੱਗਦਾ, ਉਹ ਖੁਸ਼ੀ ਬਣ ਜਾਂਦੀ ਹੈ। ਰੱਬ ਕਰੇ ਇਹ ਧੀਆਂ ਆਪਣੇ ਘਰ ਖੁਸ਼ ਵਸਣ ਤੇ ਇਹਨਾਂ ਨੂੰ ਰੱਬ ਹਰ ਇੱਕ ਖੁਸ਼ੀ ਦੇਵੇ। ਧੰਨਵਾਦ।